ਇਸ ਤੋਂ ਬਿਨਾਂ ਇੱਕ ਫਾਇਰ ਫਾਇਰ ਦੀ ਐਨਓਸੀ, ਜਿਹੜੀ ਅੱਗ ਬੁਝਾ- ਅੱਗ ਦੀ ਜਿਹੜੀ ਐਨਓਸੀ ਹੁੰਦੀ ਆ, ਉਹ ਪਹਿਲਾਂ ਉਹਦਾ ਸਰਟੀਫਿਕੇਟ ਤਿੰਨ ਸਾਲ ਲਈ ਹੁੰਦਾ ਸੀਗਾ, ਸੌਰੀ, ਇੱਕ ਸਾਲ ਲਈ ਹੁੰਦਾ ਸੀਗਾ, ਵੀ ਇੱਕ ਸਾਲ ਵਰ ਸਾਲ, ਇਸ ਸਾਲ ਲਿਆ, ਅਗਲੇ ਸਾਲ ਜਿੱਥੇ ਆਪਾਂ ਬੈਠੇ ਆ, ਇਹਦਾ ਸਰਟੀਫਿਕੇਟ ਫਾਇਰ ਦਾ ਹਰੇਕ ਸਾਲ ਰੀਨਿਊ ਕਰਾਉਣਾ ਪੈਂਦਾ ਸੀਗਾ, ਹਰੇਕ ਸਾਲ ਨਵਿਆਉਣਾ ਪੈਂਦਾ ਸੀਗਾ, ਉਹਨੂੰ ਨਵਾਂ ਕਰਾਉਣਾ ਪੈਂਦਾ ਸੀਗਾ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੁਣ ਅਸੀਂ ਤਿੰਨ ਸਾਲਾਂ ਬਾਅਦ ਉਹ ਲਿਆ ਕਰਾਂਗੇ। ਇਹਦੇ ਨਾਲ ਬਹੁਤ ਵੱਡੀ ਰਾਹਤ ਆ ਔਰ ਖੱਜਲ ਖੁਆਰੀ ਖਤਮ ਹੋਊਗੀ ਔਰ ਦੂਜਾ ਜਿਹੜੀ ਕਰਪਸ਼ਨ ਆ, ਉਹ ਬਿਲਕੁਲ ਅਲਵਿਦਾ ਹੋਊਗੀ, ਖਤਮ ਹੋਊਗੀ। ਇਸ ਤੋਂ ਬਿਨਾ ਲੈਂਡ ਕਨਵਰਜਨ ਜਿਹੜੀ ਆ, ਜਿਹੜੀ ਲੈਂਡ ਯੂਜ਼ ਕਨਵਰਜਨ ਪਾਲਿਸੀ, ਇਹ ਪਹਿਲੀ ਵਾਰ ਪੰਜਾਬ ਚ ਆ ਰਹੀ ਆ। ਲੈਂਡ ਯੂਜ਼ ਕਨਵਰਸ਼ਨ ਪਾਲਿਸੀ ਪਹਿਲੀ ਵਾਰ ਪੰਜਾਬ ਚ ਆ ਰਹੀ ਆ, ਯਾਨੀ ਕਿ ਤੁਸੀਂ ਪਲਾਟ ਕਿਸੇ ਕੰਮ ਲਈ ਲਿਆ ਸੀਗਾ, ਤੁਸੀਂ ਉਹਨੂੰ ਕਨਵਰਜ ਕਨਵਰਟ ਕਰਕੇ ਚਾਹੁੰਦੇ ਹੋ ਕਿ ਮੈਂ ਇੱਥੇ ਹੋਟਲ ਬਣਾਉਣਾਗਾ, ਮੈਂ ਇੱਥੇ ਨਵੀਂ ਕਿਸਮ ਦੀ ਇੰਡਸਟਰੀ ਲਾਉਣੀ ਆ, ਉਹ ਪਾਲਿਸੀ ਵੀ ਜਿਹੜੀ ਆ ਅ, ਪਹਿਲੀ ਵਾਰ ਅਸੀਂ ਮਨਜ਼ੂਰ ਕੀਤੀ ਆ। ਇਹਦੇ ਦੇ ਵਿੱਚ ਦਸ ਕਿਸਮ ਦੇ ਜਿਹੜੇ ਵਪਾਰ ਨੇ ਉਹ ਆ ਸਕਣਗੇ, ਇੰਡਸਟਰੀ ਦੇ ਵਪਾਰ ਨੇ, ਹੋਰ ਕਾਫੀ ਵਪਾਰ ਨੇ ਜਿਹੜੇ ਆ ਸਕਦੇ, ਜਿਨ੍ਹਾਂ ਨੂੰ ਤੁਸੀਂ ਬਦਲ ਸਕਦੇ ਹੋ, ਯਾਨੀ।